ਲਓ ਵੀ ਦੋਸਤੋ, ਜਿਹੜੇ ਭਰਾ ਨਾ ਨੈਸ਼ਨਲ ਹਾਈਵੇ ਦੇ ਉੱਤੇ ਸੋਚਦੇ ਨੇ ਕਿ ਯਾਰ ਜ਼ਮੀਨ ਮਿਲ ਜੇ ਪਰ ਮਿਲ ਭਾਅ ਦੇ ਵਿੱਚ ਜਾਵੇ ਤੇ ਮਿਲੇ ਵੀ ਐਨ ਸਿਰਾ ਗੱਲਬਾਤ ਆ। ਬਾਈ ਆਪਾਂ ਇਸ ਟਾਈਮ ਜਿਹੜਾ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਹੈਗੇ, ਪਾਤੜਾਂ ਤੋਂ ਸੰਗਰੂਰ ਰੋਡ ਹੈ ਤੇ ਪਿੰਡ ਹੈਗਾ ਮੌੜ। 4 ਕਿੱਲਿਆਂ ਦਾ ਟੱਕ ਬਾਈ ਕੋਲੋਂ ਵਿਕਾਊ ਹੈ ਤੇ 2 ਕਿੱਲੇ ਲੱਗਦਾ ਨੈਸ਼ਨਲ ਹਾਈਵੇ ਦੇ ਉੱਤੇ, ਹੈ ਨਾ ਬਾਈ ਜੀ?
ਹਾਂਜੀ ਹਾਂ, ਬਿਲਕੁਲ।
2 ਕਿੱਲੇ ਲੱਗਦਾ ਬਾਈ ਜੀ?
ਹਾਂਜੀ ਹਾਂ, 2 ਕਿੱਲੇ।
ਠੀਕ ਹੈ। ਤੇ ਉਂਝ ਕਿੰਨਾ ਵਾਹਣ ਆ ਬਾਈ ਜਿਹੜਾ ਵਿਕਾਊ ਹੈਗਾ ਆਪਣਾ?
ਇਹ ਵਿਕਾਊ ਤਾਂ ਜੀ 6.5 ਕਿੱਲਿਆਂ ਤੱਕ ਵਾਹਣ ਆ ਜੀ ਉਰੇ।
ਠੀਕ ਹੈ।
ਹਾਂ, ਪਾਰਟੀ ਦੇ ਗੁੰਜਾਇਸ਼ ਦੇ ਹਿਸਾਬ ਨਾਲ ਆਪਦੀ। ਤੇ 4 ਕਿੱਲੇ ਵੀ ਲੈ ਸਕਦਾ ਜੀ, 4.5 ਵੀ ਲੈ ਸਕਦਾ ਤੇ 5 ਵੀ ਲੈ ਸਕਦਾ, 6.5 ਵੀ ਲੈ ਸਕਦਾ।
6.5, ਜਿਹੋ ਜਿਹਾ ਮਰਜ਼ੀ, ਜਿਹੋ ਜਿਹਾ ਤੁਸੀਂ ਉਹੋ ਜਿਹਾ ਲੈ ਸਕਦਾ ਬੰਦਾ।
ਹਾਂ ਜੀ ਹਾਂ, ਕਿੰਨਾ ਕੁ ਬਜਟ ਆ ਬੰਦੇ ਦਾ, ਉਸ ਹਿਸਾਬ ਨਾਲ ਲੈ ਸਕਦਾ।
ਠੀਕ ਹੈ, ਠੀਕ ਹੈ। ਤੇ ਜੇ ਰੇਟ ਦੀ ਗੱਲ ਕਰੀਏ ਬਾਈ, ਰੇਟ ਕੀ ਰਹੂਗਾ ਵਾਹਣ ਦਾ?
ਰੇਟ ਜੀ 1.5 ਕਰੋੜ ਰੁਪਈਆ ਜੀ ਆਪਣਾ।
1.5 ਕਰੋੜ ਰੁਪਇਆ ਕਿੱਲੇ ਦਾ।
ਹਾਂਜੀ, ਕਿੱਲੇ ਦਾ।
ਤੇ ਬਾਈ ਮੋਟਰ ਵਗੈਰਾ?
ਮੋਟਰ 20 ਦੀ ਮੋਟਰ ਆ ਜੀ, ਸੂਏ ਦਾ ਪਾਣੀ ਆ।
ਠੀਕ ਹੈ।
ਹਾਂ, ਡਾਕਰ ਵਾਹਣ ਆ ਜੀ। ਹਾਂ, ਜਮਾ ਪੱਠੇ ਵਾਲਾ ਜੀ।
ਡਾਕਰ ਵਾਹਣ ਹੈਗਾ। ਠੀਕ ਹੈ।
ਹਾਂ, ਪੂਰਾ ਸਿਰੇ।
ਲਓ ਵੀ ਮਿੱਤਰੋ, ਇਹ ਨੰਬਰ ਤੇ ਕਾਲ ਉਹੀ ਭਰਾ ਕਰਨਾ ਜਿਨ੍ਹਾਂ ਨੇ ਜ਼ਮੀਨ
ਪਰੇਸ਼ਾਨ ਹੋ ਜਾਂਦੇ, ਕਾਫੀ ਫੋਨ ਆ ਜਾਂਦੇ ਨੇ ਹਨਾ।
ਠੀਕ ਹੈ।
ਹਾਂਜੀ
ਤੇ ਕਈ ਵਾਰੀ ਜੇ ਕੋਈ ਭਰਾ ਦੇਖਣਾ ਚਾਹੁੰਦਾ ਹੋਵੇ ਆਪਣੀ ਜ਼ਮੀਨ ਆ ਕੇ, ਤਾਂ ਲੋਕੇਸ਼ਨ ਬਾਈ ਇੱਕ ਵਾਰੀ ਮਾੜੀ ਜਿਹੀ ਬੋਲ ਦੇ ਕਿ ਲੋਕੇਸ਼ਨ ਕਿਹੜੀ ਹੈ ਸਹੀ।
ਬਿਲਕੁਲ ਜੀ। ਲੋਕੇਸ਼ਨ ਜੀ ਇਹ ਦਿੜਬੇ ਤੋਂ ਹੀ 12 ਕਿਲੋਮੀਟਰ ਪੈਂਦਾ ਜੀ ਤੇ ਫਿਰ ਸੰਗਰੂਰ ਤੋਂ ਵੀ 12 ਕਿਲੋਮੀਟਰ ਪੈਂਦਾ।
ਠੀਕ ਹੈ।
ਹਾਂ ਜੀ, ਇਹ ਜੌਣੇ ਮੌੜ ਵਾਲੀਆਂ ਮੌੜਾਂ ਨੇ ਜੀ ਇਹ।
ਅੱਛਾ,
ਹਾਂ, ਮਹਿਲਾਂ ਦੇ ਬਿਲਕੁਲ ਨਜ਼ਦੀਕ।
ਤੇ ਇਹ ਮੈਂ ਕਹਿੰਦਾ ਨਾਲ ਹੀ ਪਿੰਡ ਰਹਿ ਗਿਆ ਨਾ, ਮੌੜਾ ਵੀ ਨਾਲ ਹੀ ਨੇ।
ਹਾਂ ਜੀ ਹਾਂ, ਮੌੜੀਆਂ, ਹਾਂ ਮੌੜਾਂ ਦੀ ਧਰਤੀ ਖੜੇ ਜੀ ਆਪਾਂ।
ਠੀਕ ਹੈ। ਇਹ ਉਹ ਆ ਗਿਆ ਤੁਹਾਡਾ ਬੋਰਡ ਆ ਗਿਆ, ਇਹ ਮੌੜਾ ਆ ਗਿਆ।
ਹਾਂਜੀ,
ਯਾਰ ਲੋਕੇਸ਼ਨ ਤਾਂ ਬਹੁਤ ਵਧੀਆ, ਜਿਵੇਂ ਕਿਸੇ ਨੇ ਕੋਈ ਸਕੂਲ ਵਗੈਰਾ ਜਾਂ ਕੋਈ ਫੈਕਟਰੀ ਹੈ, ਨਾਲ ਹੀ ਅੱਡਾ ਹੈਗਾ।
ਆ ਅੱਡਾ ਆ ਗਿਆ ਜੀ ਆਪਣਾ, ਨਾਲ ਹੀ ਅੱਡਾ ਆ ਗਿਆ ਜੀ ਆਪਣਾ। ਹਾਂ ਜੀ ਹਾਂ।
ਲਓ ਵੀ ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚਲਾ ਰੱਖਿਆ ਹੈਗਾ। ਜਿਹੜਾ ਵੀ ਭਰਾ ਜ਼ਮੀਨ ਰੋਡ ਦੇ ਉੱਤੇ ਲੱਭਦੇ ਨੇ ਨਾ ਬਾਈ, ਆਹ ਨੰਬਰ ਤੇ ਕਾਲ ਕਰਕੇ ਇੱਕ ਵਾਰੀ ਬਾਈ ਨਾਲ ਕਰ ਲਓ ਰਾਬਤਾ ਕਾਇਮ। ਧੰਨਵਾਦ ਜੀ।